ਹਾਂਜੀ,
ਕੀ ਕਹਿਣਾ ਚਾਹੋਗੇ ਅੱਜ ਟਿਕਟ
ਅੱਜ ਆਪਣੇ ਹਲਕੇ ਦੇ ਵਿੱਚ ਪਹਿਲੀ ਵਾਰੀ ਤੁਸੀਂ
ਮੈਂ ਆਪਣੇ ਘਰ ਆਇਆ ਔਰ ਇੱਥੇ ਮੈਨੂੰ ਉੱਥੇ ਪ- ਬੋਲਦਾ ਹੁਣ ਯਾਦ ਨਹੀਂ ਸੀ ਰਿਹਾ, ਜਦੋਂ ਇਹ ਸੱਤ ਹਜ਼ਾਰ ਲੀਡ ਕਰ ਗਿਆ ਸੀ ਤੇ ਮੈਂ ਜੇ ਚਾਰ ਸੌ ਤੇ, ਮੈਂ ਇਹਦੇ ਚਿਹਰੇ ਤੇ ਖੁਸ਼ੀ ਉਦੋਂ ਵੇਖੀ ਜਦੋਂ ਮੇਰਾ ਡਿਕਲੇਅਰ ਹੋ ਗਿਆ ਤੇ ਫੇਰ ਇਹ ਆਪਣੀ ਉੱਥੇ ਸਰਟੀਫਿਕੇਟ ਲੈਣ ਲਈ ਉੱਥੇ ਤੁਰਿਆ। ਓਨਾ ਚਿਰ ਮੇਰੇ ਲਾਗੋਂ ਉੱਠਿਆ ਨਹੀਂ ਔਰ ਇਹਦਾ ਦਿਲ ਘਟਦਾ ਸੀ। ਦੋ ਵਾਰੀ ਮੈਂ ਕਿਹਾ ਆਪਾਂ ਜਿੱਤ ਜਾਣਾ, ਕਹਿੰਦਾ ਅੰਕਲ ਜਿੰਨਾ ਚਿਰ ਤੁਸੀਂ ਨਹੀਂ ਜਿੱਤਦੇ ਮੈਨੂੰ ਕੋਈ ਖੁਸ਼ੀ ਨਹੀਂ। ਅੱਜ ਮੈਂ ਆਪਣੇ ਘਰ ਆਇਆ ਔਰ ਇੱਥੇ ਬੈਠੇ ਡਰਾਇੰਗ ਰੂਮ 'ਚ ਬੈਠੇ ਹਾਂ, ਮੇਰੀ ਜਿੱਤ ਉੱਥੇ ਹੋਈ ਸੀ ਤੇ ਅੱਜ ਜਿਹੜਾ ਪਹਿਲੀ ਫੇਰੀ ਤੇ ਪਹਿਲਾ ਜਿਹੜਾ ਉਹ ਆਇਆ ਉਹ ਮੈਂ ਇੱਥੇ ਆਇਆ।
ਵਿਰੋਧੀਆਂ ਨੂੰ ਕਿਵੇਂ ਵੇਖਦੇ ਹੋ ਜੀ ਆਪਣੇ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਹੇ?
ਉਹ ਬਾਅਦ ਚ ਤੁਹਾਨੂੰ ਹੁਣ ਚੱਲਦੇ ਚੱਲਦੇ ਦੱਸਿਆ ਕਰਾਂਗੇ।
ਤੇਰਾਂ ਤੇਰਾਂ ਜ਼ੀਰੋ ਨੂੰ ਕਿਵੇਂ ਵੇਖਦੇ ਹੋ?
ਅੱਜ ਕਿਹਨਾਂ ਨੂੰ
ਤੇਰਾਂ ਜ਼ੀਰੋ ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਨੂੰ ਕਿਵੇਂ ਵੇਖਦੇ ਹੋ?
ਦਲਵੀਰ ਗੋਲਡੀ ਚਲ ਗਏ ਆਮ ਆਦਮੀ ਪਾਰਟੀ ਜੀ।
ਆ ਸ਼ਡਿਊਲ ਕੀ ਸਰ ਆਇਆ? ਸ਼ਡਿਊਲ ਦੱਸ ਦਿਓ। ਚਲੋ, ਸ਼ਡਿਊਲ ਕੀ ਅੱਜ ਦਾ?
ਇਹ ਆਪਾਂ ਕਰਾਂਗੇ ਅੱਜ। ਅੱਜ ਪਹਿਲੇ ਚੱਲੇ ਆ ਅਸੀਂ ਮੈਡੀਕਲ ਸਵਾਲ ਬਾਅਦ ਚ ਕਰਾਂਗੇ, ਸਵਾਲ ਬਾਅਦ ਚ।
ਰੰਧਾਵਾ ਸਾਹਿਬ ਕਹਿੰਦੇ ਉੱਥੇ ਸੁਖਜਿੰਦਰ ਰੰਧਾਵਾ ਨੇ ਉੱਥੇ ਧਮਕੀ ਦਿੱਤੀ ਹੈ ਕਾਂਗਰਸ ਨੂੰ ਦਿੱਤੀ ਉੱਥੇ
ਬਹੁਤ ਸੁਖਜਿੰਦਰ ਰੰਧਾਵਾ ਨੇ ਨਹੀਂ, ਗੁਰਦੀਪ ਨੇ।
ਰੰਧਾਵਾ ਨੇ ਧਮਕੀ ਦਿੱਤੀ ਹੈ ਜੀ।
ਤੁਹਾਡੇ ਹਲਕੇ ਵਾਲਾ ਕਾਂਗਰਸੀ ਜਾਂ ਅਕਾਲੀਆਂ ਦੇ ਉਹਦੇ ਪਿੰਡ ਹੀ ਪਤਾ ਕਰ ਲਿਓ।
ਰੰਧਾਵਾ ਨੇ।
ਦੇਖੋ ਮੇਰਾ ਮੇਰਾ ਉਹ ਉਹ ਲੈਵਲ ਨਹੀਂ।
ਠੀਕ ਹੈ, ਠੀਕ ਹੈ।
ਸਾਨੂੰ ਗੱਲ ਨ- ਇਹ ਪਾਰਲੀਮੈਂਟ ਦੀ ਇਲੈਕਸ਼ਨ ਹੈ, ਸਾਨੂੰ ਨੈਸ਼ਨਲ ਮੁੱਦੇ ਜਿਹੜੇ ਉਹਨਾਂ ਤੇ ਮੈਨੂੰ ਸਵਾਲ ਕਰੋ, ਇਹ ਛੋਟੀਆਂ ਗੱਲਾਂ ਜਿਹੜੀ ਸ਼ਡਿਊਲ ਹੁਣ ਚੱਲੇ ਆ ਉੱਥੇ
ਅੱਜ ਦਾ ਸ਼ਡਿਊਲ ਕੀ ਹੈ? ਅੱਜ ਦਾ ਸ਼ਡਿਊਲ ਸਰ ਦੱਸ ਦਿਓ।
ਪੁਰਾਣੇ ਸ਼ਾਲੇ।
ਪੁਰਾ- ਪੁਰਾਣੇ ਸ਼ਾਲੇ, ਉੱਥੋਂ ਫਿਰ ਡੇਰਾ ਬਾਬਾ ਨਾਨਕ ਕਰਾਂਗੇ।
ਰੋਡ ਸ਼ੋਅ ਕਰਿਆ ਜੀ।
ਬਿਲਕੁਲ, ਆਜੋ ਆਜੋ, ਸਾਰੇ ਉੱਥੇ ਚੱਲਦੇ ਆ।
ਜਾਈਓ ਭਾਈ, ਜਾਈਓ।